ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਆਪਾਂ ਜੌਰਜੱਟ ਦੇ ਬਹੁਤ ਹੀ ਜ਼ਿਆਦਾ ਸੋਹਣੇ ਲੇਟੈਸਟ ਜਿਹੜੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲਾ ਜਿਹੜਾ ਸਟੱਫ ਹੋਏਗਾ, ਟਿਸ਼ੂ ਦੇ ਉੱਪਰ ਹੋਏਗਾ। ਫੁੱਲੀ ਐਮਬਰਾਇਡਰ ਜਿਹੜੀ ਸ਼ਰਟ ਹੋਏਗੀ, ਪਲੱਸ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗੀ, ਨਾਲ ਪਲੇਨ ਬਾਟਮ ਹੋਏਗੀ। ਸ਼ਰਟ ਦਾ ਜਿਹੜਾ ਪਰ ਮੀਟਰ ਉਹ ਵੱਖਰਾ ਹੋਏਗਾ, ਬਾਟਮ ਦਾ ਵੱਖਰਾ ਹੋਏਗਾ। ਇਹ ਵਾਲੇ ਜਿਹੜਾ ਸਟੱਫ ਹੋਏਗਾ, ਪਿਓਰ ਜੌਰਜੱਟ ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਆਰੀ ਵਰਕ ਹੋਏਗਾ ਸ਼ਰਟ ਦੇ ਉੱਪਰ, ਬਾਟਮ ਦੇ ਉੱਪਰ ਹੈਗਾ ਜਿਹੜਾ ਥ੍ਰੈਡ ਵਰਕ ਹੋਏਗਾ, ਨਾਲ ਪਿਓਰ ਦਾ ਜਿਹੜਾ ਟਾਈ ਐਂਡ ਡਾਈ ਦਾ ਦੁਪੱਟਾ ਲੱਗਾ ਹੋਏਗਾ। ਇਸ ਦਾ ਪ੍ਰਾਈਸ ਹੋਏਗਾ 3600 ਰੁਪਏ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਵੀ ਪਿਓਰ ਜੌਰਜੱਟ ਦਾ ਹੋਏਗਾ, ਜਿਸ ਦੇ ਉੱਪਰ ਮਿਰਰ ਵਰਕ ਹੋਏਗਾ ਤੇ ਨਾਲ ਕਰੇਪ ਦੀ ਬਾਟਮ ਹੋਏਗੀ। ਇਸ ਦਾ ਪ੍ਰਾਈਸ ਹੋਏਗਾ ਸਿਰਫ 1600 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਪਿਓਰ ਜੌਰਜੱਟ ਦਾ ਸਟੱਫ ਹੋਏਗਾ, ਜਿਸ ਦੇ ਵਿੱਚ ਹੈਗਾ ਆ ਉਹ ਆਰੀ ਵਰਕ ਰਹੇਗਾ ਔਰ ਨਾਲ ਪਲੇਨ ਜਿਹੜੀ ਹੈਗੀ ਹੈ ਕਰੇਪ ਦੀ ਬਾਟਮ ਹੋਏਗੀ। ਪ੍ਰਾਈਸ ਹੋਏਗਾ 2450, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲਾ ਸਟੱਫ ਜਿਹੜਾ ਕਾਟਨ ਦੇ ਉੱਪਰ ਹੋਏਗਾ, ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ ਔਰ ਇਸ ਦੇ ਉੱਪਰ ਲੇਸਸ ਲਗਾ ਕੇ ਬਹੁਤ ਸੋਹਣਾ ਇਸ ਨੂੰ ਡਿਜ਼ਾਈਨ ਕੀਤਾ ਗਿਆ। ਪ੍ਰਾਈਸ ਹੋਏਗਾ ਸਿਰਫ 1550 ਰੁਪਏ, 1550 ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲਾ ਜਿਹੜਾ ਸਟੱਫ ਹੋਏਗਾ ਵੀ ਕਾਟਨ ਦੇ ਉੱਪਰ ਹੋਏਗਾ, ਇਸ ਨੂੰ ਵੀ ਲੇਸਸ ਲਗਾ ਕੇ ਡਿਜ਼ਾਈਨ ਕੀਤਾ ਗਿਆ ਤੇ ਨਾਲ ਬਹੁਤ ਹੀ ਜ਼ਿਆਦਾ ਸੋਹਣੀਆਂ ਲੇਸਾਂ ਦੇ ਨਾਲ ਡਿਜ਼ਾਈਨ ਕੀਤਾ ਦੁਪੱਟਾ ਤੁਹਾਨੂੰ ਮਿਲ ਜਾਏਗਾ। ਇਹ ਵਾਲਾ ਜਿਹੜਾ ਸਟੱਫ ਹੋਏਗਾ, ਸਿਮਰ ਦੇ ਉੱਪਰ ਹੋਏਗਾ, ਜਿਸ ਤੇ ਘੇਰੇ ਔਰ ਬਾਜ਼ੂ ਦੇ ਉੱਪਰ ਹੋਏਗਾ ਜਿਹੜਾ ਥ੍ਰੈਡ ਵਰਕ ਹੋਏਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਕਾਟਨ ਦੇ ਉੱਪਰ ਹੋਣਗੇ, ਮੈਚਿੰਗ ਸੂਟ ਹੋਣਗੇ, ਨਾਲ ਹੀ ਕਾਟਨ ਦਾ ਚਿਕਨ ਦਾ ਦੁਪੱਟਾ ਹੋਏਗਾ, ਟਾਈ ਐਂਡ ਡਾਈ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ 1299, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਬਹੁਤ